PunjabiLinesTv ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਚੋਣਵੀਆਂ ਖਬਰਾਂ ਤੇ।
ਸ਼ਹੀਦ ਭਗਤ ਸਿੰਘ ਨਗਰ ਦੇ ਨਿਵਾਸੀ ਵਿਸ਼ਾਲ ਕਟਾਰੀਆ ਦੀ ਹੋਈ ਆਸਟ੍ਰੇਲੀਆ 'ਚ ਮੌਤ। ਰੋਜ਼ੀ ਰੋਟੀ ਕਮਾਉਣ ਲਈ ਗਿਆ ਸੀ ਵਿਸ਼ਾਲ ਕਟਾਰੀਆ ਆਸਟ੍ਰੇਲੀਆ। ਰਾਜਪੁਰਾ ਦੇ ਵੀ ਇੱਕ ਨੌਜਵਾਨ ਦਾ ਦਿਲ ਦਾ ਦੌਰਾ ਪੈਣ ਕਾਰਨ ਹੋਈ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ ਵਿੱਚ ਮੌਤ। ਅਮਰੀਕਾ ਦੀ ਟੈਰਿਫ ਜੰਗ ਦੌਰਾਨ ਚੀਨ ਨੇ ਦਿੱਤਾ ਭਾਰਤ ਨੂੰ ਵੱਡਾ ਝਟਕਾ। ਚੀਨ ਨੇ ਭਾਰਤ ਅੰਦਰ ਆਈਫੋਨ ਦੇ ਨਿਰਮਾਣ ਨੂੰ ਸੱਟ ਮਾਰਨ ਦੀ ਕੀਤੀ ਕੋਸ਼ਿਸ਼। ਇਸ ਤਹਿਤ ਚੀਨ ਨੇ ਭਾਰਤ ਅੰਦਰ ਆਈਫੋਨ ਦਾ ਨਿਰਮਾਣ ਕਰ ਰਹੇ ਆਪਣੇ ਇੰਜੀਨੀਅਰਾਂ ਤੇ ਟੈਕਨੀਸ਼ੀਅਨਾਂ ਨੂੰ ਵਾਪਸ ਬੁਲਾਇਆ। ਪੀਐਮ ਮੋਦੀ ਨੂੰ ਮਿਲਿਆ ਘਾਨਾ ਦਾ ਸਰਵਉੱਚ ਨਾਗਰਿਕ ਸਨਮਾਨ। ਵੀਕਐਂਡ ਤੇ ਸਟੋਰਾਂ ਨੂੰ ਰਾਤੀ 8 ਵਜੇ ਤੱਕ ਖੁੱਲ੍ਹਾ ਰੱਖਣ ਦਾ ਪਾਇਲਟ ਪ੍ਰੋਜੈਕਟ ਸ਼ੁਰੂ ਕਰੇਗਾ ਕਿਊਬੈਕ। ਫਿਲਹਾਲ 3 ਸ਼ਹਿਰਾਂ ਵਿੱਚ ਹੋਵੇਗਾ ਪ੍ਰੋਜੈਕਟ। ਆਸਟ੍ਰੇਲੀਆ 'ਚ ਰੋਜ਼ੀ ਰੋਟੀ ਕਮਾਉਣ ਲਈ ਗਏ ਮੁਕੰਦਪੁਰ ਨਿਵਾਸੀ ਵਿਸ਼ਾਲ ਕਟਾਰੀਆ ਦੀ ਆਸਟ੍ਰੇਲੀਆ ਦੇ ਸਿਡਨੀ ਸ਼ਹਿਰ 'ਚ ਬੀਤੇ ਦਿਨੀ ਮੌਤ ਹੋ ਗਈ। ਅੱਜ ਉਸ ਵੇਲੇ ਸਾਰਾ ਪਿੰਡ ਗਮਗੀਨ ਹੋ ਗਿਆ ਜਦੋਂ ਵਿਸ਼ਾਲ ਕਟਾਰੀਆ ਦੀ ਮ੍ਰਿਤਕ ਦੇਹ ਉਸ ਦੇ ਘਰ ਪਹੁੰਚੀ। ਜਾਣਕਾਰੀ ਮੁਤਾਬਿਕ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਪਿੰਡ ਮੁਕੰਦਪੁਰ ਦਾ 33 ਸਾਲ ਦਾ ਵਿਸ਼ਾਲ ਕਟਾਰੀਆ ਉਰਫ ਹਰੀ ਪਿਛਲੇ ਕਈ ਸਾਲਾਂ ਤੋਂ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਵਿਖੇ ਰਹਿ ਰਿਹਾ ਸੀ। ਪਿਛਲੇ ਦਿਨੀ ਉਸ ਦੀ ਮੌਤ ਉਸ ਵੇਲੇ ਹੋ ਗਈ ਜਦੋਂ ਉਹ ਰਾਤ ਦੇ ਸਮੇਂ ਆਪਣੀ ਗੱਡੀ 'ਚ ਪੈਟਰੋਲ ਪੰਪ ਤੋਂ ਭਰਵਾ ਕੇ ਥੋੜਾ ਬਾਹਰ ਪਾਰਕਿੰਗ 'ਚ ਜਾ ਕੇ ਰੁਕਿਆ। ਸਿਡਨੀ ਦੀਆਂ ਖਬਰਾਂ ਮੁਤਾਬਕ ਜਦੋਂ ਉਸ ਨੂੰ ਦੇਖਿਆ ਗਿਆ ਤਾਂ ਉਹ ਡਰਾਈਵਰ ਸੀਟ ਤੇ ਹੀ ਮ੍ਰਿਤਕ ਪਾਇਆ ਗਿਆ। ਬਹੁਤ ਯਤਨਾਂ ਤੋਂ ਬਾਅਦ ਉਸ ਦੀ ਮ੍ਰਿਤਕ ਦੇਹ ਪਿੰਡ ਪਹੁੰਚੀ। ਉੱਥੇ ਹੀ ਰਾਜਪੁਰਾ ਦੀ ਸ਼ੀਤਲ ਕਲੋਨੀ ਦੇ ਵਸਨੀਕ ਨੋਬਲਦੀਪ ਸਿੰਘ ਢਿੱਲੋਂ ਦੀ ਆਸਟ੍ਰੇਲੀਆ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਮ੍ਰਿਤਕ ਨੋਬਲਦੀਪ ਢਿੱਲੋਂ ਦੀ ਉਮਰ ਮਹਿਜ਼ 26 ਸਾਲ ਦੀ ਸੀ। ਮ੍ਰਿਤਕ ਦਾ ਪਿਤਾ punjab police ਵਿੱਚੋਂ ਥਾਣੇਦਾਰ ਸੇਵਾ ਮੁਕਤ ਹੋਇਆ ਏ ਅਤੇ ਨੋਬਲਦੀਪ ਮਾਪਿਆਂ ਦਾ ਇਕੱਲਾ ਪੁੱਤਰ ਸੀ। ਪਰਿਵਾਰ ਦੇ ਨਜ਼ਦੀਕੀਆਂ ਨੇ ਦੱਸਿਆ ਕਿ ਉਹ 8 ਸਾਲ ਪਹਿਲਾਂ ਆਸਟ੍ਰੇਲੀਆ ਦੇ ਸ਼ਹਿਰ ਸਿਡਨੀ ਗਿਆ ਸੀ, ਜਿੱਥੇ ਉਹ ਪੜ੍ਹਾਈ ਪੂਰੀ ਕਰਨ ਮਗਰੋਂ ਨਿੱਜੀ ਕੰਮ ਕਰ ਰਿਹਾ ਸੀ। ਬੀਤੇ ਦਿਨੀ ਆਸਟ੍ਰੇਲੀਆ ਦੀ ਇਮੀਗ੍ਰੇਸ਼ਨ ਵਿਭਾਗ ਤੋਂ ਪਿਤਾ ਨੂੰ ਫੋਨ ਆਇਆ ਕਿ ਉਸ ਦੇ ਲੜਕੇ ਦੀ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਆਸਟ੍ਰੇਲੀਆ ਵਿਖੇ ਰਹਿੰਦੇ ਉਹਨਾਂ ਦੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਨੋਬਲ ਕੰਮ ਕਰਕੇ ਆਪਣੇ ਘਰ ਵਿੱਚ ਸੁੱਤਾ ਪਿਆ ਸੀ। ਇਸੇ ਦੌਰਾਨ ਉਸ ਨੂੰ ਦਿਲ ਦਾ ਦੌਰਾ ਪੈ ਗਿਆ। ਰਾਜਪੁਰਾ ਦੇ ਨੌਜਵਾਨ ਦੀ ਆਸਟ੍ਰੇਲੀਆ 'ਚ ਦਿਲ ਦਾ ਦੌਰਾ ਪੈਣ ਕਾਰਨ ਮੌਤ ਹੋ ਗਈ। ਅਮਰੀਕਾ ਵੱਲੋਂ ਛੇੜੀ ਟੈਰਿਫ ਵਾਰ ਦੌਰਾਨ ਚੀਨ ਨੇ ਭਾਰਤ ਨੂੰ ਵੱਡਾ ਝਟਕਾ ਦਿੱਤਾ ਹੈ। ਚੀਨ ਨੇ ਭਾਰਤ ਅੰਦਰ ਆਈਫੋਨ ਦੇ ਨਿਰਮਾਣ ਨੂੰ ਸੱਟ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਇਸ ਤਹਿਤ ਚੀਨ ਨੇ ਭਾਰਤ ਦੇ ਅੰਦਰ ਆਈਫੋਨ ਦਾ ਨਿਰਮਾਣ ਕਰ ਰਹੇ ਆਪਣੇ ਇੰਜੀਨੀਅਰਾਂ ਤੇ ਤਕਨੀਸ਼ੀਅਨਾਂ ਨੂੰ ਵਾਪਸ ਬੁਲਾ ਲਿਆ। ਇਸ ਨਾਲ ਆਈਫੋਨ ਦਾ ਨਿਰਮਾਣ ਪ੍ਰਭਾਵਿਤ ਹੋਵੇਗਾ। ਇਸ ਦੇ ਨਾਲ ਹੀ ਐਪਲ ਕੰਪਨੀ ਦੀ ਉਤਪਾਦਨ ਵਧਾਉਣ ਲਈ ਪਲੈਨਿੰਗ ਨੂੰ ਵੀ ਧੱਕਾ ਲੱਗੇਗਾ।
ਮੰਨਿਆ ਜਾ ਰਿਹਾ ਹੈ ਕਿ ਚੀਨ ਦੇ ਇਸ ਐਕਸ਼ਨ ਨਾਲ ਭਾਰਤ ਵਿੱਚ ਆਈਫੋਨ ਉਤਪਾਦਨ ਵਧਾਉਣ ਦੀ ਐਪਲ ਦੀ ਯੋਜਨਾ ਨੂੰ ਵੱਡਾ ਝਟਕਾ ਲੱਗ ਸਕਦਾ ਹੈ। ਫੌਕਸਕੌਨ ਨੇ ਭਾਰਤ ਵਿੱਚ ਆਪਣੇ ਆਈਫੋਨ ਪਲਾਂਟਾਂ ਤੋਂ ਸੈਂਕੜੇ ਚੀਨੀ ਇੰਜੀਨੀਅਰਾਂ ਅਤੇ ਟੈਕਨੀਸ਼ੀਅਨਾਂ ਨੂੰ ਵਾਪਸ ਬੁਲਾ ਲਿਆ। ਬਲੂਮਬਰਗ ਦੀ ਰਿਪੋਰਟ ਦੇ ਅਨੁਸਾਰ ਦੱਖਣੀ ਭਾਰਤ ਵਿੱਚ ਸਥਿਤ ਫੌਕਸਕੌਨ ਦੇ ਆਈਫੋਨ ਪਲਾਂਟਾਂ ਵਿੱਚ ਤਾਇਨਾਤ ਜ਼ਿਆਦਾਤਰ ਚੀਨੀ ਕਰਮਚਾਰੀਆਂ ਨੂੰ 2 ਮਹੀਨੇ ਪਹਿਲਾਂ ਵਾਪਸ ਆਉਣ ਲਈ ਕਿਹਾ ਗਿਆ। ਹੁਣ ਤੱਕ 300 ਤੋਂ ਵੱਧ ਚੀਨੀ ਕਰਮਚਾਰੀ ਭਾਰਤ ਛੱਡ ਚੁੱਕੇ ਨੇ। ਵਰਤਮਾਨ ਵਿੱਚ ਫੈਕਟਰੀ ਸੰਚਾਲਨ ਤਾਈਵਾਨੀ ਸਹਾਇਤਾ ਸਟਾਫ ਦੁਆਰਾ ਸੰਭਾਲਿਆ ਜਾ ਰਿਹਾ ਹੈ। ਦੱਸ ਦਈਏ ਕਿ ਦੱਖਣੀ ਭਾਰਤ ਵਿੱਚ ਫੌਕਸਕੌਨ ਦਾ ਪਲਾਂਟ ਭਾਰਤ ਵਿੱਚ ਬਣੇ ਜ਼ਿਆਦਾਤਰ ਆਈਫੋਨ ਅਸੈਂਬਲ ਕਰਦਾ ਹੈ। ਟਾਟਾ ਗਰੁੱਪ ਦੀ ਇਲੈਕਟ੍ਰੋਨਿਕਸ ਨਿਰਮਾਣ ਸ਼ਾਖਾ, ਜਿਸ ਨੇ ਵਿਸਟਰੋਨ ਨੂੰ ਅਕਵਾਇਰ ਕੀਤਾ ਹੈ ਅਤੇ ਪੈਗਾਟਰੋਨ ਵੀ ਚਲਾਉਂਦੀ ਹੈ, ਐਪਲ ਦਾ ਇੱਕ ਹੋਰ ਵੱਡਾ ਸਪਲਾਇਰ ਬਣ ਗਈ ਹੈ। ਇਸ ਫੈਸਲੇ ਤੇ ਫੌਕਸਕੌਨ ਜਾਂ ਐਪਲ ਵੱਲੋਂ ਕੋਈ ਅਧਿਕਾਰਤ ਬਿਆਨ ਨਹੀਂ ਆਇਆ, ਪਰ ਇਹ ਦੱਸਿਆ ਗਿਆ ਕਿ ਇਸ ਸਾਲ ਦੇ ਸ਼ੁਰੂ ਵਿੱਚ ਚੀਨੀ ਅਧਿਕਾਰੀਆਂ ਨੇ ਆਪਣੇ ਰੈਗੂਲੇਟਰੀ ਏਜੰਸੀਆਂ ਤੇ ਸਥਾਨਕ ਸਰਕਾਰਾਂ ਨੂੰ ਭਾਰਤ ਦੇ ਦੱਖਣ ਪੂਰਬੀ ਏਸ਼ੀਆ ਵਿੱਚ ਟੈਕਨੋਲੋਜੀ ਟ੍ਰਾਂਸਫਰ ਤੇ ਉਪਕਰਣਾਂ ਦੇ ਨਿਰਯਾਤ ਤੇ ਪਾਬੰਦੀ ਲਗਾਉਣ ਲਈ ਕਿਹਾ ਸੀ। ਇਸ ਦਾ ਉਦੇਸ਼ ਚੀਨ ਤੋਂ ਉਤਪਾਦਨ ਨੂੰ ਬਾਹਰ ਤਬਦੀਲ ਕਰਨ ਨੂੰ ਰੋਕਣਾ ਹੋ ਸਕਦਾ ਹੈ। ਐਪਲ ਦੇ CEO Tim cook ਨੇ ਪਹਿਲਾਂ ਹੀ ਚੀਨੀ ਅਸੈਂਬਲ ਕਰਮਚਾਰੀਆਂ ਦੇ ਹੁਨਰ ਤੇ ਮਹਾਰਤ ਦੀ ਪ੍ਰਸ਼ੰਸਾ ਕਰ ਚੁੱਕੇ ਨੇ, ਜਿਸ ਨੂੰ ਚੀਨ ਵਿੱਚ ਉਤਪਾਦਨ ਦਾ ਇੱਕ ਵੱਡਾ ਕਾਰਨ ਦੱਸਿਆ ਗਿਆ ਸੀ। ਸੂਤਰਾਂ ਅਨੁਸਾਰ ਚੀਨੀ ਕਰਮਚਾਰੀਆਂ ਦੀ ਵਾਪਸੀ ਨਾਲ ਸਥਾਨਕ ਕਰਮਚਾਰੀਆਂ ਨੂੰ ਸਿਖਲਾਈ ਦੇਣ ਤੇ ਨਿਰਮਾਣ ਟੈਕਨੋਲੋਜੀ ਦੇ ਟ੍ਰਾਂਸਫਰ ਵਿੱਚ ਦੇਰੀ ਹੋ ਸਕਦੀ ਹੈ। ਇਸ ਦੇ ਨਾਲ ਨਿਰਮਾਣ ਲਾਗਤਾਂ ਵਿੱਚ ਵਾਧਾ ਹੋਰ ਹੋਣ ਦੀ ਵੀ ਉਮੀਦ ਹੈ। ਇੱਕ ਸਰੋਤ ਨੇ ਦੱਸਿਆ ਕਿ ਇਹ ਬਦਲਾਅ ਭਾਰਤ ਵਿੱਚ ਉਤਪਾਦਨ ਦੀ ਗੁਣਵੱਤਾ ਨੂੰ ਪ੍ਰਭਾਵਿਤ ਨਹੀਂ ਕਰੇਗਾ, ਪਰ ਇਹ ਅਸੈਂਬਲੀ ਲਾਈਨ ਦੀ ਕੁਸ਼ਲਤਾ ਨੂੰ ਯਕੀਨੀ ਤੌਰ ਤੇ ਪ੍ਰਭਾਵਿਤ ਕਰ ਸਕਦਾ ਹੈ। ਇਹ ਬਦਲਾਅ ਉਸ ਸਮੇਂ ਆਇਆ ਜਦੋਂ ਐਪਲ ਅਗਲੇ ਸਾਲ ਤੋਂ ਅਮਰੀਕਾ ਵਿੱਚ ਵੇਚੇ ਜਾਣ ਵਾਲੇ ਸਾਰੇ ਆਈਫੋਨ ਭਾਰਤ ਵਿੱਚ ਅਸੈਂਬਲ ਕਰਨ ਦੀ ਯੋਜਨਾ ਬਣਾ ਰਿਹਾ ਹੈ। ਵਰਤਮਾਨ ਵਿੱਚ ਐਪਲ ਦਾ ਕੋਈ ਵੀ ਸਮਾਰਟਫੋਨ ਅਮਰੀਕਾ ਵਿੱਚ ਨਹੀਂ ਬਣਦਾ। ਜ਼ਿਆਦਾਤਰ ਆਈਫੋਨ ਚੀਨ ਵਿੱਚ ਬਣਾਏ ਜਾਂਦੇ ਨੇ, ਜਦੋਂ ਕਿ ਭਾਰਤ ਸਾਲਾਨਾ ਲਗਭਗ 40 ਮਿਲੀਅਨ ਯੂਨਿਟ ਪੈਦਾ ਕਰਦਾ ਹੈ। ਪ੍ਰਧਾਨ ਮੰਤਰੀ ਮੋਦੀ ਬੁੱਧਵਾਰ ਨੂੰ 2 ਦਿਨਾਂ ਦੇ ਦੌਰੇ ਤੇ ਘਾਨਾ ਪਹੁੰਚੇ, ਜਿੱਥੇ ਘਾਨਾ ਦੇ ਰਾਸ਼ਟਰਪਤੀ ਜੌਨ ਡਰਾਮਾਨੀ ਮਹਾਮਾ ਨੇ ਹਵਾਈ ਅੱਡੇ ਤੇ ਪ੍ਰਧਾਨ ਮੰਤਰੀ ਮੋਦੀ ਦਾ ਨਿੱਘਾ ਸਵਾਗਤ ਕੀਤਾ। ਇਹ ਪ੍ਰਧਾਨ ਮੰਤਰੀ ਮੋਦੀ ਦੀ ਘਾਨਾ ਦੀ ਪਹਿਲੀ ਫੇਰੀ ਹੈ। ਇਹ 3 ਦਹਾਕਿਆਂ ਵਿੱਚ ਪਹਿਲੀ ਵਾਰ ਹੈ ਜਦੋਂ ਕੋਈ ਪ੍ਰਧਾਨ ਮੰਤਰੀ ਘਾਨਾ ਪਹੁੰਚਿਆ। ਪ੍ਰਧਾਨ ਮੰਤਰੀ ਮੋਦੀ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ। ਉਹਨਾਂ ਨੂੰ ਗਾਰਡ ਆਫ ਆਨਰ ਦੇ ਨਾਲ 21 ਤੋਪਾਂ ਦੀ ਸਲਾਮੀ ਦਿੱਤੀ ਗਈ। ਇਸ ਦੇ ਨਾਲ ਹੀ ਘਾਨਾ 'ਚ ਪ੍ਰਧਾਨ ਮੰਤਰੀ ਮੋਦੀ ਦਾ Officer of Order of the Star of Ghana ਨਾਲ ਵੀ ਸਨਮਾਨਿਤ ਕੀਤੇ ਗਏ। ਰਾਜਧਾਨੀ ਅਕਰਾ ਵਿੱਚ ਇੱਕ ਪ੍ਰੋਗਰਾਮ ਦੌਰਾਨ ਰਾਸ਼ਟਰਪਤੀ ਮਹਾਮਾ ਅਤੇ ਪ੍ਰਧਾਨ ਮੰਤਰੀ ਮੋਦੀ ਨੂੰ ਘਾਨਾ ਦੇ ਸਰਵ ਉੱਚ ਨਾਗਰਿਕ ਸਨਮਾਨ ਨਾਲ ਸਨਮਾਨਿਤ ਕੀਤਾ। ਪ੍ਰਧਾਨ ਮੰਤਰੀ ਮੋਦੀ ਨੇ ਇਹ ਸਨਮਾਨ ਭਾਰਤ ਦੇ ਨਾਗਰਿਕਾਂ ਨੂੰ ਸਮਰਪਿਤ ਕੀਤਾ ਹੈ ਅਤੇ ਇਸ ਸਨਮਾਨ ਲਈ ਘਾਨਾ ਦਾ ਧੰਨਵਾਦ ਵੀ ਕੀਤਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਘਾਨਾ ਦੇ ਰਾਸ਼ਟਰਪਤੀ ਜੌਨ ਡਰਾਮਾਨੀ ਮਹਾਮਾ ਨਾਲ ਮੁਲਾਕਾਤ ਕੀਤੀ। ਗੱਲਬਾਤ ਤੋਂ ਬਾਅਦ ਭਾਰਤ ਅਤੇ ਘਾਨਾ ਦੇ ਅਧਿਕਾਰੀਆਂ ਦੋਵਾਂ ਨੇ ਦੇਸ਼ ਵਿਚਕਾਰ 4 ਸਮਝੌਤਿਆਂ ਦੇ ਦਸਤਖਤ ਕੀਤੇ। ਇਸ ਮੌਕੇ ਤੇ ਪ੍ਰਧਾਨ ਮੰਤਰੀ ਮੋਦੀ ਨੇ ਕਿਹਾ ਕਿ ਰਾਸ਼ਟਰਪਤੀ ਮਹਾਮਾ ਤੇ ਉਹਨਾਂ ਨੇ ਭਾਰਤ ਤੇ ਘਾਨਾ ਵਿਚਕਾਰ ਦੁਵੱਲੇ ਸਾਂਝੇਦਾਰੀ ਨੂੰ ਵਧਾਉਣ ਦਾ ਫੈਸਲਾ ਕੀਤਾ ਹੈ।
ਕੁਬੈਕ ਸਰਕਾਰ ਲਵੈਲ ਸਟੋਰਾਂ ਨੂੰ ਵੀਕਐਂਡ ਤੇ ਰਾਤ 8 ਵਜੇ ਖੁੱਲ੍ਹਣ ਤੱਕ ਦੀ ਇਜਾਜ਼ਤ ਦੇ ਰਹੀ ਹੈ। ਕਿਊਬੈਕ ਸਰਕਾਰ ਨੇ ਇੱਕ ਨਵੇਂ ਤਜਰਬੇ ਨੂੰ ਮਨਜ਼ੂਰੀ ਦੇ ਦਿੱਤੀ ਹੈ, ਜਿਸ ਤਹਿਤ ਤਿੰਨ ਸ਼ਹਿਰਾਂ ਵਿੱਚ ਰਿਟੇਲ ਸਟੋਰਾਂ ਨੂੰ ਵੀਕਐਂਡ ਤੇ ਰਾਤ 8 ਵਜੇ ਤੱਕ ਖੁੱਲ੍ਹੇ ਰਹਿਣ ਦੀ ਇਜਾਜ਼ਤ ਦਿੱਤੀ ਜਾਵੇਗੀ। ਇਹ ਦੇਖਿਆ ਜਾਵੇਗਾ ਕਿ ਇਹ ਤਬਦੀਲੀ ਗਾਹਕਾਂ ਅਤੇ ਵਰਕਰਾਂ ਤੇ ਕਿਹੋ ਜਿਹਾ ਅਸਰ ਪਾਉਂਦੀ ਹੈ। ਇਹ ਪਾਇਲਟ ਪ੍ਰੋਜੈਕਟ ਇਸ ਗਰਮੀ ਦੇ ਸੀਜ਼ਨ ਵਿੱਚ ਕਿਸੇ ਸਮੇਂ ਵੀ ਸ਼ੁਰੂ ਹੋਵੇਗਾ, ਹਾਲਾਂਕਿ ਅਜੇ ਤਰੀਕ ਨਹੀਂ ਦਿੱਤੀ ਗਈ। ਜਿਹੜੇ ਤਿੰਨ ਸ਼ਹਿਰ ਚੁਣੇ ਗਏ ਨੇ, ਉਹ ਹਨ ਲਵੈਲ, ਗੈਟੀਨੋ ਅਤੇ ਸੈਂਟ ਜਾਰਜ। ਕਿਊਬੈਕ ਦੇ ਜੂਨੀਅਰ ਆਰਥਿਕ ਮੰਤਰੀ ਅਤੇ ਲਵੈਲ ਤੋਂ MNA Christopher ਸਕੀਟ ਨੇ ਕਿਹਾ ਕਿ ਇਹ ਫੈਸਲਾ ਇਸ ਕਰਕੇ ਕੀਤਾ ਗਿਆ ਕਿਉਂਕਿ ਆਨਲਾਈਨ ਖਰੀਦਦਾਰੀ ਵਧਣ ਕਰਕੇ ਲੋਕਾਂ ਦੀ ਖਰੀਦਦਾਰੀ ਦੀ ਆਦਤ ਬਦਲ ਰਹੀ ਹੈ। ਉਹਨਾਂ ਨੇ ਕਿਹਾ ਕਿ ਰਿਟੇਲ ਸਟੋਰਾਂ ਨੂੰ ਆਪਣਾ ਸਮਾਂ ਲਚਕੀਲਾ ਬਣਾਉਣਾ ਪਵੇਗਾ ਤਾਂ ਜੋ ਗਾਹਕ ਆ ਸਕਣ। ਹੁਣ ਤੱਕ ਕਿਊਬੈਕ ਵਿੱਚ ਵੀਕਐਂਡ ਤੇ ਸਿਰਫ ਰੈਸਟੋਰੈਂਟ ਅਤੇ ਗਰੋਸਰੀ ਸਟੋਰ ਸ਼ਾਮ 5 ਵਜੇ ਤੱਕ ਹੀ ਖੁੱਲ੍ਹੇ ਰਹਿੰਦੇ ਸੀ। ਇਹ ਪਾਇਲਟ ਪ੍ਰੋਜੈਕਟ ਦੁਕਾਨਦਾਰਾਂ ਨੂੰ ਇੱਕ ਵਿਕਲਪ ਦੇਵੇਗਾ, ਮਤਲਬ ਇਹ ਜ਼ਰੂਰੀ ਨਹੀਂ ਕਿ ਉਹ 8 ਵਜੇ ਤੱਕ ਖੁੱਲ੍ਹੇ ਰਹਿਣ, ਪਰ ਉਹ ਚਾਹਣ ਤਾਂ ਰਹਿ ਸਕਦੇ ਨੇ। ਬਿਆਨ ਮੁਤਾਬਿਕ ਇਹ ਤਿੰਨ ਸ਼ਹਿਰ ਵੱਖ-ਵੱਖ ਕਾਰਨਾਂ ਕਰਕੇ ਪਾਇਲਟ ਪ੍ਰੋਜੈਕਟ ਲਈ ਚੁਣੇ ਗਏ ਨੇ। ਗੈਟੀਨੋ ਸ਼ਹਿਰ ਦੀ ਓਨਟਾਰੀਓ ਨਾਲ ਭੂਗੋਲਿਕ ਨੇੜਤਾ, ਲਵੈਲ ਦਾ ਇੱਕ ਵੱਡਾ ਖਰੀਦਦਾਰੀ ਗੜ੍ਹ ਹੋਣਾ ਅਤੇ ਸੈਂਟ ਜਾਰਜ ਵੱਡੇ ਸ਼ਹਿਰਾਂ ਤੋਂ ਦੂਰ ਲੋਕਲ ਆਰਥਿਕਤਾ ਦਾ ਚਿੰਨ੍ਹ ਹੈ। ਪਾਇਲਟ ਪ੍ਰੋਜੈਕਟ ਦੇ ਅੰਤ ਤੇ ਸਰਕਾਰ ਮੁਲਾਂਕਣ ਕਰੇਗੀ ਕਿ ਇਹ ਨੀਤੀ ਸੂਬੇ ਭਰ ਵਿੱਚ ਲਾਗੂ ਕੀਤੀ ਜਾ ਸਕਦੀ ਹੈ ਜਾਂ ਨਹੀਂ। ਨਿਊਜ਼ੀਲੈਂਡ 'ਚ ਇੱਕ ਪੰਜਾਬੀ ਤੇ ਸਟਿੱਕਾਂ, ਡੰਡਿਆਂ ਅਤੇ ਰੋਲਿੰਗ ਪਿੰਨਾਂ ਨਾਲ ਹਮਲਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਤੋਂ ਬਾਅਦ ਗੰਭੀਰ ਜ਼ਖਮੀ ਹੋਏ ਇੱਕ 27 ਸਾਲਾ ਪੰਜਾਬੀ ਵਿਅਕਤੀ ਨੂੰ ਹਸਪਤਾਲ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਸਤਨਾਮ ਸਿੰਘ ਦੀ ਸੋਮਵਾਰ ਨੂੰ ਦੁਪਹਿਰ ਨੂੰ ਆਕਲੈਂਡ ਸਿਟੀ ਹਸਪਤਾਲ ਵਿੱਚ ਸਰਜਰੀ ਹੋਈ, ਜਿਸ ਤੋਂ ਬਾਅਦ ਉਸ ਦਾ ਦਾਅਵਾ ਹੈ ਕਿ ਇਹ ਇੱਕ ਜਾਨਲੇਵਾ ਹਮਲਾ ਸੀ, ਜਿਸ ਕਾਰਨ ਉਸ ਨੂੰ ਕਈ ਸੱਟਾਂ ਲੱਗੀਆਂ। ਸਿੰਘ ਦੇ ਅਨੁਸਾਰ ਉਸ ਨੂੰ ਇੱਕ ਰਸੋਈ ਦੇ ਅੰਦਰ ਇੱਕ ਕੋਨੇ ਵਿੱਚ ਘਸੀਟਿਆ ਗਿਆ, ਜਿੱਥੇ ਉਸ ਨੂੰ ਰਸੋਈ ਦੇ ਸਮਾਨ ਨਾਲ ਕੁੱਟਿਆ ਗਿਆ। ਲਗਭਗ 2 ਵਜੇ ਰੇਮੰਡ ਟੁਵਾਟਿਟੀ ਅਤੇ ਇੱਕ ਸਥਾਨਕ ਸਟਰੀਟ ਸਵੀਪਰ ਸਤਨਾਮ ਸਿੰਘ ਨੂੰ ਸੜਕ ਦੇ ਕਿਨਾਰੇ ਜ਼ਖਮੀ ਹਾਲਤ ਵਿੱਚ ਮਿਲਿਆ, ਜਿਸ ਤੋਂ ਬਾਅਦ ਉਸਨੇ ਪੁਲਿਸ ਨੂੰ ਬੁਲਾਇਆ, ਜਦੋਂ ਕਿ ਇੱਕ ਸਾਥੀ ਨੇ ਸਤਨਾਮ ਸਿੰਘ ਨੂੰ ਐਮਰਜੈਂਸੀ ਸੇਵਾਵਾਂ ਦੇ ਆਉਣ ਤੱਕ ਗਰਮ ਰੱਖਣ ਲਈ ਇੱਕ ਰੇਨਕੋਟ ਦਿੱਤਾ। ਇੱਕ ਹੋਰ ਰਾਹਗੀਰ ਗੇਕ ਮਾਈਕਲਜ਼, ਜੋ ਕਿ ਇੱਕ night shift water meter technician ਹੈ, ਉਸਨੇ ਸਤਨਾਮ ਸਿੰਘ ਨੂੰ ਜ਼ਮੀਨ ਤੇ ਪਿਆ ਦੇਖਿਆ, ਜੋ ਕਿ ਇੱਕ ਅੰਸ਼ਕ ਤੌਰ ਤੇ ਢਕਿਆ ਹੋਇਆ ਸੀ। ਉਹ ਖਰਾਬ ਹਾਲਤ ਵਿੱਚ ਸੀ। ਮਾਈਕਲਜ਼ ਨੇ ਇਹ ਕਿਹਾ, ਮੇਰੀ ਟੀਮ ਅਤੇ ਪੁਲਿਸ ਪਹਿਲਾਂ ਹੀ ਉਸ ਦੀ ਦੇਖਭਾਲ ਕਰ ਰਹੀ ਹੈ। ਪੁਲਿਸ ਨੇ ਹਮਲੇ ਦੇ ਸਬੰਧ ਵਿੱਚ ਇੱਕ 26 ਸਾਲਾ ਵਿਅਕਤੀ ਨੂੰ ਗ੍ਰਿਫਤਾਰ ਕਰ ਲਿਆ। ਵਾਈਟਮਾਟਾ CIEB ਦੇ ਡਿਟੈਕਟਿਵ ਸੀਨੀਅਰ ਸਾਰਜੈਂਟ ਮੇਗਨ ਗੋਲਡੀ ਨੇ ਕਿਹਾ ਕਿ ਵਿਅਕਤੀ ਤੇ ਗੰਭੀਰ ਸਰੀਰਕ ਨੁਕਸਾਨ ਪਹੁੰਚਾਉਣ ਦੇ ਇਰਾਦੇ ਨਾਲ ਜ਼ਖਮੀ ਕਰਨ ਦਾ ਦੋਸ਼ ਲਗਾਇਆ ਗਿਆ। ਵਾਈਟਮਾਟਾ ਕ੍ਰਾਈਮ ਸਕੁਐਡ ਦੁਆਰਾ ਉਸ ਸਵੇਰੇ ਸਰਚ ਵਾਰੰਟ ਜਾਰੀ ਕੀਤੇ ਗਏ ਸਨ, ਜਿਸ ਨਾਲ ਗ੍ਰਿਫਤਾਰੀ ਹੋਈ ਹੈ। ਸ਼ੱਕੀ ਵਿਅਕਤੀ ਨੂੰ ਮੰਗਲਵਾਰ 8 ਜੁਲਾਈ ਨੂੰ ਵਾਈਟਕੇਰੇ ਜ਼ਿਲ੍ਹਾ ਅਦਾਲਤ ਵਿੱਚ ਪੇਸ਼ ਹੋਣ ਦਾ ਪ੍ਰੋਗਰਾਮ ਹੈ।